ਮਾਨਜੋ ਕਲੈਕਸ਼ਨ ਕਮਿਸ਼ਨ ਆਫ ਇੰਡੀਆ ਦੀਆਂ ਹਦਾਇਤਾਂ ਮੁਤਾਬਕ ਸਾਰੀਆਂ ਤਿਆਰੀਆਂ ਮੁਕੰਮਲ ਨੇ ਅੱਜ ਇੱਥੇ ਸੈਂਟਰਲ ਹਲਕੇ ਦੀ ਜਿਹੜੀ ਫੋਰਸ ਹੈ ਇੱਥੋਂ ਡਿਸਟ੍ਰਿਬਿਊਸ਼ਨ ਸੈਂਟਰ ਹੈਗਾ ਜਿੱਥੋਂ ਈਵੀਐਮਸ ਵੀ ਜਾਣੀਆਂ ਤੇ ਉਹਨਾਂ ਨਾਲ ਸੁਰੱਖਿਆ ਵੀ ਦਿੱਤੀ ਜਾਣੀ ਹੈ ਅਸੀਂ ਸਾਰੇ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਵੱਲੋਂ ਪੂਖਤਾ ਇੰਤਜ਼ਾਮ ਕੀਤੇ ਨੇ ਕਿ ਫ੍ਰੀ ਫੇਅਰ ਤੇ ਪੀਸਫੁਲ ਇਲੈਕਸ਼ਨ ਹੋਵੇ ਉਹਦੇ ਤਹਿਤ ਪੰਜ ਕੌਨਸਟਿਊਐਂਸੀਆਂ ਅਸੈਂਬਲੀ ਜਿਹੜੀਆਂ ਉਹ ਅੰਮ੍ਰਿਤਸਰ ਪਾਰਲੀਮੈਂਟਰੀ ਕੌਨਸਟਿਊਐਂਸੀ ਦੇ ਤਹਿਤ ਪੈਂਦੀਆਂ ਡੇਕਾ ਕਮਿਸ਼ਨੇਟ ਅੰਮ੍ਰਿਤਸਰ ਦੀਏ ਏਰੀਆ ਚ ਪੈਂਦੀਆਂ ਉਹਦੇ ਚ ਅਸੀਂ ਹਰੇਕ ਕੌਨਸਟਿਊਐਂਸੀ ਦੇ ਉੱਤੇ ਇੱਕ ਡੀਸੀਪੀ ਲੈਵਲ ਦੇ ਆਫੀਸਰ ਦੋ ਕੌਨਸਟਿਊਐਂਸੀਆਂ ਦੇ ਪਿੱਛੇ ਇੱਕ ਡੀਸੀਪੀ ਲੈਵਲ ਦਾ ਆਫੀਸਰ ਹੈ ਕੌਨਸਟਿਊਐਂਸੀ ਦੇ ਇੰਚਾਰਜ ਇੱਕ ਏਡੀਸੀਪੀ ਲੈਵਲ ਦੇ ਆਫੀਸਰ ਖੁਦ ਨੇ ਔਰ ਉਹਨਾਂ ਦੇ ਥੱਲੇ ਅਸੀਂ ਜਿੱਦਾਂ ਜਿੱਦਾਂ ਏਰੀਆ ਦੀ ਸੈਂਸਿਟੀਵਿਟੀ ਮੁਤਾਬਕ ਦੋ ਤਿੰਨ ਜਾਂ ਚਾਰ ਏਸੀਪੀ ਡੀਐਸਪੀ ਲੈਵਲ ਦੇ ਆਫੀਸਰ ਦਿੰਦੇ ਨੇ ਦਿਨਾਂ ਦੇ ਕੋਲ ਅਲੱਗ-ਅਲੱਗ ਏਰੀਆ ਵਿੱਚ ਸੈਕਟਰ ਵਾਸਤੇ ਸਟ੍ਰਾਈਕਿੰਗ ਰਿਜ਼ਰਵ ਉਹਨਾਂ ਨੂੰ ਕਿਹਾ ਜਾਏਗਾ ਕਿ ਜਿਹੜੇ ਕਾਨੂੰਨ ਵਿਵਸਥਾ ਦੀ ਲਾਅ ਐਂਡ ਆਰਡਰ ਦੀ ਸਿਚੁਏਸ਼ਨ ਨੂੰ ਡੀਲ ਕਰਨ ਦੇ ਸਮਰੱਥ ਹੋਣ ਔਰ ਇਮੀਡੀਏਟਲੀ ਰਸ਼ ਕਰਨ ਇਸ ਤੋਂ ਇਲਾਵਾ ਜੇ ਆਪਾਂ ਸਾਰੀਆਂ ਟੋਟਲ ਆਪਣੇ ਪੋਲਿੰਗ ਲੋਕੇਸ਼ਨਸ ਦੇਖੀਏ ਉਹਨਾਂ ਨੂੰ 81 ਸੈਕਟਰਾਂ ਦੇ ਵਿੱਚ ਡਿਵਾਈਡ ਕੀਤਾ ਹੈ ਸਿਵਲ ਐਡਮਿਨਿਸਟ੍ਰੇਸ਼ਨ ਡੀਸੀ ਆਫਿਸ ਵੱਲੋਂ ਉਹਨਾਂ ਨੂੰ ਸੈਕਟਰ ਆਫਸਰਸ 81 ਭੇਣਗੇ ਸਾਡੇ ਕਮਿਸ਼ਨਰੇਟ ਏਰੀਏ ਦੇ ਵਿੱਚ ਉਹਨਾਂ ਸਾਰਿਆਂ ਦੇ ਨਾਲ ਕਨੈਗੂਐਸ ਉਸ ਦੇ ਵਿੱਚ ਅਸੀਂ ਦਿੱਤੇ ਐ ਆਪਣੇ ਜਿਹੜੀਆਂ ਪੈਟਰੋਲਿੰਗ ਪਾਰਟੀਆਂ ਉਹਦੇ ਚ ਵੱਖ ਗੱਡੀਆਂ ਉਹਨਾਂ ਨੂੰ ਦਿੱਤੀਆਂ ਵੱਖ-ਵੱਖ ਉਸ ਤੋਂ ਇਲਾਵਾ ਉਹਨਾਂ ਨੂੰ ਅਸੀਂ ਵਾਇਰਲੈਸ ਸੈੱਟ ਵੀ ਦਿੱਤੇ ਹੋਏ ਨੇ ਉਹ ਫਰਸਟ ਰਿਸਪੌਂਡਰ ਹੋਣਗੇ ਜੇ ਸਪੋਜ਼ ਕਰੋ ਇੱਕ ਬੂਥ ਦੇ ਉੱਤੇ ਪੁਲਿਸ ਫੋਰਸ ਨੂੰ ਕਿਸੇ ਹੈਲਪ ਦੀ ਲੋੜ ਹੈ ਮਦਦ ਦੀ ਲੋੜ ਹੈ ਤਾਂ ਉਹ ਪੈਟਰੋਲਿੰਗ ਪਾਰਟੀ ਉੱਥੇ ਇਮੀਡੀਏਟਲੀ ਪਹੁੰਚੇਗੀ ਉਸ ਤੋਂ ਉੱਪਰ ਉਹਨਾਂ ਦੀ ਸਟ੍ਰਾਈਕਿੰਗ ਰਿਜ਼ਰਵ ਹੋਏਗੀ ਇਨਸਪੈਕਟਰ ਲੈਵਲ ਦੀ ਉਸ ਤੋਂ ਉੱਤੇ ਡੀਐਸਪੀ ਲੈਵਲ ਦੇ ਅਫਸਰ ਹੋਣਗੇ ਤੇ ਫਿਰ ਏਡੀਸੀਪੀ ਤੇ ਡੀਸੀਪੀ ਸਹਿਬਾਨ ਉਹ ਸਾਡਾ ਬੜਾ ਇਹ ਇਨ ਡੈਪਥ ਤੇ ਡਿਪਲੋਇਮੈਂਟ ਪਲਾਨ ਅਸੀਂ ਆਬਜ਼ਰਵਰ ਸਹਿਬਾਨ ਨਾਲ ਡੀਸੀ ਸਹਿਬਾਨ ਨਾਲ ਬੈਠ ਕੇ ਕਰਾਇਆ ਹੈ ਔਰ ਇਸ ਤੋਂ ਇਲਾਵਾ ਜਿਹੜਾ ਮੇਨ ਅਸੀਂ ਇੰਤਜ਼ਾਮ ਰੱਖਿਆ ਕਿ ਸਾਡੇ ਸਾਰੇ ਪੀਸੀਆ ਜਿਹੜੀਆਂ ਆਰਟੀਕਲ ਵਹੀਕਲਸ ਨੇ ਜਾਂ ਮੋਟਰਸਾਈਕਲ ਐਜ਼ ਇਟ ਇਜ਼ ਕੰਮ ਕਰਨਗੇ ਚਾਹੇ ਸ਼ਿਫਟ ਇੱਕ ਹੋਵੇ ਔਰ ਜਿਹੜੇ ਮੇਨ ਇੰਪੋਰਟੈਂਟ ਸਾਡੇ ਟ੍ਰੈਫਿਕ ਦੇ ਪੁਆਇੰਟਸ ਨੇ ਉਹ ਵੀ ਅਸੀਂ ਮੈਨ ਕਰਕੇ ਰੱਖਿਆ ਉਹ ਸਪੋਰਟਸ ਨੂੰ ਅਸੀਂ ਰੱਖਿਆ ਉਸ ਤੋਂ ਇਲਾਵਾ ਡਿਸਟ੍ਰਿਕਟ ਦੇ ਵਿੱਚ ਰਿਜ਼ਰਵ ਰੱਖੀ ਹੋਈ ਹੈ ਔਰ ਸਾਡਾ ਕਮਿਊਨੀਕੇਸ਼ਨ ਪਲਾਨ ਤਿਆਰ ਕੀਤਾ ਗਿਆ ਕਿ ਹਰੇਕ ਬੂਥ ਦੇ ਨੇੜੇ ਕਿਹੜਾ ਬੰਦਾ ਮਦਦਗਾਰ ਹੈ ਪੁਲਿਸ ਦਾ ਜਾਂ ਕੋਈ ਸ਼ਰਾਰਤੀ ਬੰਦਾ ਉਹਨਾਂ ਦੀ ਲਿਸਟਾਂ ਹੋਈਆਂ ਹੋਈਆਂ ਉਹ ਸਾਰੇ ਟ੍ਰਬਲ ਮੇਕਰਸ 137 ਸੀਗੇ ਸਾਡੇ ਉਹਨਾਂ ਦੇ ਖਿਲਾਫ ਐਕਸ਼ਨ ਹੋ ਚੁੱਕਿਆ ਆਲਰੇਡੀ 100% ਜਿਹੜੀ ਡਿਪੋਜ਼ਿਟ ਆਫ ਆਰਮਸ ਹੋ ਚੁੱਕੇ ਹੈ ਸਾਡੇ ਇਹੋ ਕਾਫੀ ਜਿਆਦਾ ਇਹਨਾਂ ਚ 154 ਜਿਹੜੀਆਂ ਉਹ ਕ੍ਰਿਟੀਕਲ ਨੇ ਤੇ ਟ੍ਰਬਲ ਮੇਕਰ 137 1589 ਲਾਏ ਆ ਕ੍ਰਿਟੀਕਲ ਮੀਨ ਸੈਂਸਿਟਿਵ ਨਹੀਂ ਹੈ ਜੀ ਹਮ ਵਾਰਡ ਕ੍ਰਿਟੀਕਲ ਆ ਉਹਦੇ ਬਹੁਤ ਸਾਰੇ ਇНГਰੀਡੀਐਂਟਸ ਨੇ ਅਤਿ ਮੋਸ਼ਿਆਰਤ ਦਾ ਡਰ ਆ ਜਾਂ VOTING ਪਰਸੈਂਟੇਜ ਨੂੰ ਵੀ ਵਿੱਚ ਕਨਸਿਡਰ ਕਰਦਾ ਜਿਹੜਾ DC ਆਫਿਸ ਸੋ AROs ਤੇ ਪੁਲਿਸ ਕਾਊਂਟਰਪਾਰਟ ਜਿਹੜੇ ਆ ਐਸ ਪਰ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦੇ ਹਦਾਇਤਾਂ ਉਹਨਾਂ ਨੂੰ ਯਰਮਾਰਕ ਕਰਦੇ ਆ ਕਿ ਇਹਨੂੰ ਅਸੀਂ ਕ੍ਰਿਟੀਕਲ ਦਿੰਦੇ ਆ ਔਰ ਉਹ ਵੀ ਬੜੇ ਸੈਂਸਿਟਿਵ ਪੁਆਇੰਟ ਆਪ ਚੂਜ਼ ਕੀਤੇ ਨੇ ਉਸ ਤੋਂ ਇਲਾਵਾ ਸਾਡੇ ਕੋਲ ਸਟ੍ਰਾਈਕਿੰਗ ਰਿਜ਼ਰਵ ਕੁਝ ਜਿਹੜੀਆਂ ਡਿਸਟ੍ਰਿਕਟ ਵਗੈਰਾ ਦੀਆਂ ਹੈਗੀਆਂ ਤੇ ਔਰ ਟੋਟਲ ਜਿਹੜੇ ਡਿਪਲॉयਮੈਂਟ ਹੈ ਸਾਡੇ ਕੋਲ 12 ਕੰਪਨੀਆਂ ਸੀਐਪੀਐਫ ਤੇ ਬਾਹਰਲੀ ਪੁਲਿਸ ਦੀਆਂ ਆਈਆਂ ਨੇ ਤੇ ਉਹਦੇ 2632 ਟੋਟਲ ਬੰਦੇ ਜਿਹੜੇ ਹੈ ਸਾਡੇ ਉਹ ਡਿਪਲੋਏ ਹੋਏ ਨੇ ਉਹਦੇ ਤੇ ਆਵਾਂਗੇ ਔਰ ਜਿੱਦਾਂ ਵੀ ਸਾਨੂੰ ਕੋਈ ਕੰਪਲੇਂਟਸ ਹੁੰਦੀਆਂ ਕੰਟਰੋਲ ਰੂਮ ਤੇ ਉੱਤੇ ਵੀ ਅਸੀਂ ਸਪੈਸ਼ਲ ਆਫੀਸਰ ਆਪਣੇ ਬਿਠਾਏ ਆ ਸੋਸ਼ਲ ਮੀਡੀਆ ਸੈਲ ਵੀ ਮਾਨੀਟਰ ਕਰ ਰਿਹਾ ਹਰ ਇੱਕ ਛੋਟੇ ਛੋਟੀ ਗੱਲ ਜਿਹੜੀ ਹੈ ਉਹ ਮਾਨੀਟਰ ਕਰਕੇ ਉਹਦਾ ਉਹਦਾ ਹੀ ਸਮਾਧਾਨ ਕੀਤਾ ਜਾ। ਪਰ ਸੈਲ ਵਿੱਚ ਇਹ ਹੁੰਦਾ ਭਾਈ ਸਾਹਿਬ ਜਿੱਦਾਂ ਕਿਸੇ ਨੇ ਮਦਦ ਮੰਗੀ ਕਿਤੇ ਪ੍ਰੋਬਲਮ ਆਈ ਉਹ ਇਮੀਡੀਏਟਲੀ ਸਟ੍ਰਾਈਕਿੰਗ ਦਾ ਮਤਲਬ ਹੁੰਦਾ ਵੀ ਭੱਜ ਕੇ ਪਹੁੰਚੇ। ਉਹਨਾਂ ਕੋ ਗੱਡੀ ਹੈ, ਮੋਬਾਈਲ ਹੈ, ਪਲੱਸ ਉਹਨਾਂ ਦੀ ਵਾਇਰਲੈਸ ਹੈ। ਵਿੱਚ ਅਸੀਂ ਖਾਣ ਪੀਣ ਦਾ ਤੇ ਸਾਰਾ ਜਿਹੜਾ ਡੀਸੀ ਸਾਹਿਬ ਦੇ ਨਾਲ ਹੀ ਇਹਨਾਂ ਦਾ ਕਿੱਤਾ ਸਿਵਲ ਪਾਰਟੀਆਂ ਦਾ, ਪੁਲਿਸ ਪਾਰਟੀਆਂ ਦਾ ਅੱਗੇ ਵੈਸੇ ਵੱਖਰਾ ਹੁੰਦਾ ਸੀ ਪਰ ਅਸੀਂ ਇਹ ਸੋਚਿਆ ਕਿ ਦੋਨਾਂ ਨੇ ਇਕੱਠੇ ਰਹਿਣਾ। ਇਹ ਦੋਨਾਂ ਦਾ ਇੱਕ ਜਗ੍ਹਾ ਹੋ ਜਾਏਗਾ ਉਹਦੇ ਪੈਸੇ ਅਸੀਂ ਸਾਰੇ ਜਿਹੜੇ ਇਹਨਾਂ ਦੇ ਆ ਰਹੇ ਸਾਡੇ ਕੋ ਫੰਡਸ ਆਏ ਆ ਉਹ ਅਸੀਂ ਨਾਲ ਭਰ ਕੇ ਇੱਕੋ ਕੇਟਰਿੰਗ ਤੋਂ ਜੋ ਡੀਸੀ ਸਾਹਿਬ ਕਰਾਰੇ ਉਹੀ